ਖਬਰ banga ਤੋਂ, ਤੁਸੀਂ ਦੇਖ ਰਹੇ ਹੋ BBC International Radio। ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਅਨਮੋਲ ਗਗਨ ਮਾਨ ਖਿਲਾਫ ਕੀਤਾ ਗਿਆ ਪ੍ਰਦਰਸ਼ਨ। ਯਾਦ ਕਰਾ ਦਿੰਦੇ ਹਾਂ ਕਿ ਅਨਮੋਲ ਗਗਨ ਮਾਨ ਨੇ ਪਿਛਲੇ ਦਿਨੀ ਸੰਵਿਧਾਨ ਨੂੰ ਗਲਤ ਦੱਸਿਆ ਗਿਆ ਸੀਗਾ, ਉਹਦੇ ਖਿਲਾਫ ਬੀਐਸਪੀ ਤੇ ਅਕਾਲੀਆਂ ਵੱਲੋਂ ਵੀ ਕੱਲ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ। ਅੱਜ banga ਵਿਖੇ ਅੰਬੇਡਕਰ ਸੈਨਾ ਮੂਲ ਨਿਵਾਸੀ ਡੋਗਰ ਬੈਂਸ ਦੀ ਅਗਵਾਈ ਵਿੱਚ ਕੀਤਾ ਗਿਆ ਪ੍ਰਦਰਸ਼ਨ। ਡੀਐਸਪੀ banga ਨੂੰ ਦਿੱਤਾ ਮੰਗ ਪੱਤਰ, ਆਖਿਆ ਕਿ ਬਣਦੀ ਕਾਰਵਾਈ ਕੀਤੀ ਜਾਵੇ। ਮੰਗ ਪੱਤਰ ਦਿੰਦੇ ਦੌਰਾਨ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਦਿਆਂ ਡੋਗਰ ਬੈਂਸ ਨੇ ਕਿਹਾ ਕਿ ਅਦਰਵਾਈਜ਼ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਦੁਬਾਰਾ ਸੜਕਾਂ ਤੇ ਉਤਰਾਂਗੇ। ਆਓ ਦੇਖਦੇ ਹਾਂ ਪੂਰਾ ਮਾਮਲਾ।
ਇਮਾਰਤਾਂ ਜ਼ਬਤ ਕਰਾਵਾਂਗੇ ਅਤੇ ਅਸੀਂ ਆਪਣੇ ਦਲਿਤ ਭਾਈਚਾਰੇ ਤੋਂ ਬਾਈਕਾਟ ਕਰਾਂਗੇ। ਸੋ ਜਿਹੜਾ ਅੱਜ ਦਾ ਇਹ ਧਰਨਾ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਰੱਖਿਆ ਗਿਆ ਔਰ ਉਹਨਾਂ ਨੂੰ ਦੱਸਾਂਗੇ ਵੀ ਕਿ ਅੰਬੇਡਕਰ ਸੈਨਾ ਮੂਲ ਨਿਵਾਸੀ ਤੇਰੇ ਜੜ੍ਹਾਂ ਦੇ ਵਿੱਚ ਬੈਠ ਜਾਊਗੀ ਬੀਬਾ, ਤੇਰਾ ਲੰਘਣਾ ਬੰਗਿਆ ਜਾਂ ਪੂਰੇ ਪੰਜਾਬ ਦੇ ਵਿੱਚ ਬੰਦ ਕਰ ਦੇਵਾਂਗੇ ਜੇ ਤੂੰ ਨਾ ਸੁਧਰੀ। ਹੱਲੇ ਵੀ ਤੇਰੇ ਕੋਲ ਮੌਕਾ ਆ, ਸੁਧਰ ਜਾ। ਅੱਵਲ ਦਾ ਅਸੀਂ ਆਪਣਾ ਮੰਗ ਪੱਤਰ ਡੀਐਸਪੀ ਸਾਹਿਬ ਨੂੰ ਦੇਵਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ FIR ਦਰਜ ਕੀਤੀ ਜਾਵੇ ਇਹਨਾਂ ਤੇ ਪਰਚਾ ਜੋ ਸੰਵਿਧਾਨ ਦੇ ਅਨੁਸਾਰ ਆ। ਜਿਹੜਾ ਸਾਡੇ ਦਲਿਤ ਭਾਈਚਾਰੇ ਨੂੰ, ਜਿਹੜੀ ਸਾਡੀ ਸਮੁੱਚੀ ਕੌਮ ਆ ਸਾਰੀ, ਉਹਨਾਂ ਦੇ ਜੋ ਦਿਲਾਂ ਨੂੰ ਇਹ ਠੇਸ ਪਹੁੰਚੀ ਆ, ਉਹਦਾ ਅਸੀਂ ਬਦਲਾ ਜ਼ਰੂਰ ਲਵਾਂਗੇ। ਅਸੀਂ ਇੰਨੀ ਜਲਦੀ ਨਹੀਂ ਛੱਡਾਂਗੇ ਕਿ ਪੋਲੇ ਜਿਹੇ ਮੂੰਹ ਨਾਲ ਕਹਿ ਤਾ ਜੀ ਮੈਨੂੰ ਮਾਫ ਕਰ ਦਿਓ। ਇਹ ਸਾਰੇ ਕਲਾਕਾਰੀਆਂ, ਜਿਹੜੀ ਤੂੰ ਕਲਾਕਾਰ ਐਦਾਂ ਦੇ ਨਾਟਕ ਤੂੰ ਸਟੇਜਾਂ ਤੇ ਕਰਦੀ ਆ, ਪਰ ਇਹ ਸਾਡੇ ਨਾਲ ਨਹੀਂ ਚੱਲਣੇ ਇਹ ਨਾਟਕ। ਸੋ ਹੁਣ ਮੈਂ ਸਾਡਾ ਪ੍ਰੇਮ ਭਰਾ ਆ, ਬਹੁਤ ਹੀ ਵਧੀਆ ਨਿਤੜਕ ਆਗੂ ਆ, ਅੱਧੀ ਰਾਤ ਨੂੰ ਚਾਹੇ ਅੱਧੀ ਹਾਕ ਤੇ ਸਾਡੇ ਨਾਲ ਖੜਦਾ ਸਾਡਾ ਵੀਰ। ਤੇ 2 ਮਿੰਟ ਮੇਰਾ ਵੀਰਾ ਬਾਬਾ। ਜੈ ਭੀਮ, ਜੈ।
ਇਹ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਐਸਸੀ ਭਾਈਚਾਰਾ ਆ, ਇਹ ਖੁੱਲ੍ਹ ਕੇ ਨਿਖਰ ਕੇ ਬਾਹਰ ਆਇਆ। ਜਿਹੜਾ ਅਨਮੋਲ ਗਗਨ ਨੇ ਇਹ ਬਿਆਨ ਦਿੱਤਾ ਕਿ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜੋ ਸੰਵਿਧਾਨ ਲਿਖਿਆ ਆ ਉਹ ਗਲਤ ਆ। ਇਹ ਸਾਡਾ ਮੈਸੇਜ ਆ ਤੇ ਉਹਨੂੰ ਚੇਤਾਵਨੀ ਵੀ ਆ ਕਿ ਇਹ ਜਿਹੜੇ ਇਦਾਂ ਦੇ ਅਖੌਤੀ ਲੀਡਰ ਆ, ਤੁਸੀਂ ਸਿਰਫ ਸਟੇਜਾਂ ਤੇ ਗਾਣੇ ਗਾ ਸਕਦੇ ਆ। ਜੋ ਬਾਬਾ ਅੰਬੇਡਕਰ ਸਾਹਿਬ ਜੀ ਦਾ ਸੰਵਿਧਾਨ ਆ ਬੀਬਾ, ਇਹਦੇ ਬਾਰੇ ਤੈਨੂੰ ਨੌਲੇਜ ਨਹੀਂ, ਨਾ ਟਿੱਪਣੀ ਕਰ, ਨਹੀਂ ਤਾਂ ਸਾਡੀ ਅੰਬੇਡਕਰ ਸੈਨਾ, ਜਿੰਨੀਆਂ ਸਾਡੀਆਂ ਦਲਿਤ ਸਮਾਜ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਜਿਹੜੀਆਂ ਸੰਗਤਾਂ ਆ, ਉਹ ਸੜਕਾਂ ਤੇ ਉਤਰਨਗੀਆਂ ਅਤੇ ਪ੍ਰਦਰਸ਼ਨ ਕਰਨਗੀਆਂ। ਤੇਰਾ ਜਿਹੜਾ ਪੰਜਾਬ ਦੇ ਵਿੱਚ ਨਿਕਲਣਾ ਬੰਦ ਹੋ ਜਾਊਗਾ, ਸੁਧਰ ਜਾ।
ਔਰ ਸਾਡੇ ਇੱਕ ਹਾਰਟ ਤੇ ਇਹ ਸਾਡੇ ਅੰਬੇਡਕਰ ਸੈਨਾ ਮੂਲ ਨਿਵਾਸੀ ਸਾਡੇ ਭਰਾ ਇਕੱਠੇ ਹੋਏ ਸੀਗੇ। ਅੱਜ ਦਾ ਜਿਹੜਾ ਧਰਨਾ ਸੀਗਾ, ਇਸੇ ਵਿਸ਼ੇ ਵਿੱਚ ਸੀਗਾ। ਔਰ ਜਦ ਤੱਕ ਇਹ ਸਾਡਾ ਹਾਰਟ ਆ, ਧੜਕਦਾ ਆ, ਇਹ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਹੈਗੇ ਆ। ਅਗਰ ਕੋਈ ਅਖੌਤੀ ਲੀਡਰ ਆ, ਚਾਹੇ ਕੋਈ ਐਮਐਲਏ, ਚਾਹੇ ਕੋਈ ਐਮਪੀ, ਚਾਹੇ ਕੋਈ ਵੀ ਆ, ਜਿਹੜਾ ਬਾਬਾ ਸਾਹਿਬ ਦੇ ਵੱਲ ਉਂਗਲ ਕਰੂੰਗਾ, ਅਸੀਂ ਉਹਨੂੰ ਭਾਈ ਇੱਟ ਦਾ ਜਵਾਬ ਆ ਜਿਹੜਾ ਪੱਥਰ ਨਾਲ ਦੇਵਾਂਗੇ। ਕਿਉਂ ਹੁਣ ਸਾਨੂੰ ਬਾਬਾ ਸਾਹਿਬ ਨੇ ਹੱਕ ਲੈ ਦਿੱਤੇ ਆ, ਬੋਲਣ ਦੀ ਪੂਰੀ ਖੁੱਲ੍ਹ ਇਜਾਜ਼ਤ ਆ, ਕੱਲੀ ਬੋਲਣ ਦੀ ਨਹੀਂ, ਜੇ ਸਾਨੂੰ ਲੋੜ ਪਈ ਸੰਘਰਸ਼ ਵੀ ਤਿੱਖੇ ਤੋਂ ਤਿੱਖਾ ਕਰਾਂਗੇ, ਚਾਹੇ ਉਹਦੇ ਲਈ ਸਾਨੂੰ ਜੇਲ੍ਹਾਂ, ਪਰਚੇ, ਜੋ ਮਰਜ਼ੀ ਹੋ ਜਾਵੇ, ਖੜ੍ਹੇ ਹਾਂ ਅਸੀਂ।
ਕਿੰਨੀ ਦੇਰ ਹੋ ਗਈ ਅਨਮੋਲ ਵਿਰਕ ਨੇ ਜਿਹੜਾ ਬਿਆਨ ਦਿੱਤਾ ਆ?
ਇਸ ਬਿਆਨ ਨੂੰ ਜੀ ਸੋਸ਼ਲ ਮੀਡੀਆ ਤੇ ਤਕਰੀਬਨ 4-5 ਕੁ ਦਿਨ ਹੋਏ ਆ ਜੀ। 4-5 ਕੁ ਦਿਨ ਤੋਂ ਇਹ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਵੀਡੀਓ ਹੋ ਰਹੀ ਹੈ ਜੀ।
ਪੰਜਾਂ ਦਿਨਾਂ ਦੇ ਵਿੱਚ ਸੰਗਠਨ ਜਿਹੜੇ ਆ ਉਹ ਉੱਠੇ ਆ, ਜਿਹੜੇ ਸਿਆਸੀ ਲੀਡਰ ਆ ਉਹਨਾਂ ਨੇ ਹਲੇ ਤਾਈਂ ਕੋਈ ਬਿਆਨ ਨਹੀਂ ਦਿੱਤਾ, ਇਹਦਾ ਕੀ ਕਾਰਨ ਆ?
ਸਰ ਦੇਖੋ, ਬਾਕੀ ਤਾਂ ਮੈਂ ਕਿਸੇ ਪਾਰਟੀਆਂ ਦਾ ਨਹੀਂ ਕਹਿ ਸਕਦਾ, ਪਰ ਕੱਲ੍ਹ ਬਹੁਜਨ ਸਮਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੇ 117 ਵਿਧਾਨ ਸਭਾ ਸੀਟਾਂ ਤੇ ਅਨਮੋਲ ਗਗਨ ਤੇ ਕੇਜਰੀਵਾਲ ਦੇ ਪੁਤਲੇ ਸਾੜੇ ਆ। ਕੱਲ੍ਹ banga ਸ਼ਹਿਰ ਦੇ ਵਿੱਚ ਵੀ ਸੀਗਾ। ਅੱਜ ਜਿਹੜਾ ਸਾਡਾ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਆ, ਅਗਰ ਐਫਆਈਆਰ ਦਰਜ, ਪਰਚਾ ਨਹੀਂ ਹੁੰਦਾ ਤਾਂ ਹਰ ਤੀਏ ਦਿਨ ਇੱਥੇ ਮਹਾਰਾਜ ਸੰਘਰਸ਼ ਹੋਊਗਾ, ਹਰ ਤੀਏ ਦਿਨ ਅਸੀਂ ਪੁਤਲਾ ਫੂਕਾਂਗੇ।
ਤੁਸੀਂ ਉਹਨਾਂ ਦੇ ਪਰਚਾ ਦਰਜ ਕਰਾਉਣ ਦੇ ਲਈ ਕੋਈ ਐਸਡੀਐਮ ਨੂੰ ਜਾਂ ਡੀਸੀ ਨੂੰ ਜਾਂ ਡੀਐਸਪੀ ਨੂੰ ਜਾਂ ਐਸਐਸਪੀ ਨੂੰ ਕੋਈ ਲਿਖਤੀ ਸ਼ਿਕਾਇਤ ਕੀਤੀ?
ਹਾਂਜੀ, ਬਿਲਕੁਲ ਜੀ, ਅਸੀਂ ਮੰਗ ਪੱਤਰ ਲਿਖ ਕੇ ਆਏ ਹਾਂ ਸਰ ਜੀ। ਹੁਣ ਅਸੀਂ ਡੀਐਸਪੀ ਸਾਹਿਬ ਨੂੰ, ਮਾਣਯੋਗ ਉਪ ਕਪਤਾਨ ਜੀ ਨੂੰ ਮੰਗ ਪੱਤਰ ਦੇਵਾਂਗੇ ਜੀ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੇਜਰੀਵਾਲ ਨੇ ਹਲੇ ਤਾਈਂ ਉਹਨਾਂ ਦੇ, ਮਤਲਬ ਆਮ ਆਦਮੀ ਪਾਰਟੀ ਦੇ ਕਿਸੇ ਵੀ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕੀ ਜਿਨ੍ਹਾਂ ਨੇ ਕਿ ਹਾਅ ਦਾ ਨਾਅਰਾ ਤੁਹਾਡੇ ਲਈ ਮਾਰਿਆ ਹੋਵੇ ਜਾਂ ਉਹ 'ਤੇ ਕੋਈ ਕਾਰਵਾਈ ਹਲੇ ਤਾਈਂ ਨਹੀਂ ਕੀਤੀ। ਆਉਣ ਵਾਲਾ ਭਵਿੱਖ ਫਿਰ ਕੀ ਹੋਊਗਾ?
ਦੇਖੋ ਜੀ, ਮੈਂ ਤਾਂ ਇੱਕ ਇਹ ਗੱਲ ਕਹਿਣਾ ਚਾਹੂੰਗਾ, ਜਿਨ੍ਹਾਂ ਨੂੰ ਇੰਨਾ ਹੀ ਨਹੀਂ ਪਤਾ ਕਿ ਸੰਵਿਧਾਨ ਕੀ ਚੀਜ਼ ਆ, ਸੋ ਮੈਂ ਕੇਜਰੀਵਾਲ ਬਾਰੇ ਬਹੁਤਾ ਨਹੀਂ ਕਹੂੰਗਾ, ਕਿਉਂਕਿ ਜੇ ਉਹ ਲੀਡਰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਸਮਝਦੇ ਹੁੰਦੇ ਕੇਜਰੀਵਾਲ ਨੂੰ, ਤਾਂ ਅੱਜ 6 ਦਿਨ ਹੋ ਗਏ ਜੀ, ਉਹਨੂੰ ਬਰਖਾਸਤ ਕਰਨਾ ਚਾਹੀਦਾ ਸੀ ਅਨਮੋਲ ਗਗਨ ਨੂੰ, ਉਹਨੇ ਬਰਖਾਸਤ ਨਹੀਂ ਕੀਤਾ। ਔਰ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਕੇਜਰੀਵਾਲ ਦਾ ਜਿਹੜਾ ਮਤਲਬ ਜੀਣਾ ਪੰਜਾਬ ਦੇ ਵਿੱਚ ਬਿਲਕੁਲ ਦੁਸ਼ਵਾਰ ਕਰ ਦੇਵਾਂਗੇ। ਔਰ ਜਿੱਥੇ ਵੀ ਉਹ ਵੋਟ ਮੰਗਣ ਜਾਣਗੇ ਜਾਂ ਮੀਟਿੰਗ ਆਊਗਾ, ਉੱਥੇ ਸਾਡਾ ਰੋਸ ਪ੍ਰਦਰਸ਼ਨ ਜਾਰੀ ਰਹੂਗਾ।
ਇਹ ਦਲਿਤ ਸਮਾਜ ਪਾਰਟੀਆਂ ਦੇ ਵਿੱਚ ਵੰਡ ਕੇ ਅਲੱਗ-ਅਲੱਗ ਹੋ ਗਿਆ, ਇੱਕ ਜਗ੍ਹਾ ਤੇ ਕਿਉਂ ਨਹੀਂ ਇਕੱਠਾ ਹੁੰਦਾ? ਜੇ ਆਪਾਂ ਗੱਲ ਕਰਦੇ ਹਾਂ ਦਲਿਤ ਸਮਾਜ, ਦਲਿਤ ਸਮਾਜ ਇੱਕ ਥਾਂ ਤੇ ਕਿਉਂ ਨਹੀਂ ਸਟੈਂਡ ਕਰਦਾ?
ਦੇਖੋ ਜੀ ਭਨੋਟ ਸਾਹਿਬ, ਇਹ ਜਿਹੜਾ ਤੁਸੀਂ ਪ੍ਰਸ਼ਨ ਪੁੱਛਿਆ, ਮੈਨੂੰ ਬਹੁਤ ਵਧੀਆ ਪੁੱਛਿਆ, ਪਰ ਤਾਂ ਇਹ ਜਿਹੜੇ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੀਗੇ, ਉਹ ਹੋਕਾ ਦਿੰਦੇ ਗਏ ਜੱਗ ਤੇ ਵੀ ਮਧਵ ਮਖੀਰਾ ਦਾ ਉਹਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਆਨ ਆਪਣਾ ਦਿੱਤਾ ਹੈ ਵੀ ਮਾਧਵ ਮਖੀਰਾ, ਮੰਨ ਲਓ ਐਸੇ ਰਲ ਮਿਲ ਕੇ ਰਹੀਏ ਮਾਧੋ ਜੈਸੇ ਮਾਧਵ ਫਕੀਰਾ। ਪਰ ਇਹ ਗੱਲ ਹੈਗੀ ਕਿ ਅਸੀਂ ਸਾਰਿਆਂ ਨੂੰ ਤਾਂ ਨਹੀਂ ਸਮਝਾ ਸਕਦੇ, ਪਰ ਹਾਂ, ਜਿੰਨਾ ਸਾਡਾ ਦਲਿਤ ਸਮਾਜ ਸਾਡੇ ਨਾਲ ਜੁੜਿਆ ਆ, ਆਹ ਜਿਹੜੇ ਸਾਡੇ ਭਰਾ ਆ, ਇਹ ਇਸ ਮਿਸ਼ਨ ਨੂੰ ਸਮਝੇ ਆ, ਅੱਜ ਤਦੇ ਸਾਡੇ ਨਾਲ ਆ। ਜਦ ਤੱਕ ਅਸੀਂ ਆ ਬੱਬਰ ਸ਼ੇਰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਾਡੇ ਨਾਲ ਆ, ਅਸੀਂ ਆਵਾਜ਼ ਵੀ ਉਠਾਵਾਂਗੇ ਔਰ ਗਾਹਾਂ ਤੋਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਉਹਨਾਂ ਨੂੰ ਪਤਾ ਲੱਗੂਗਾ ਕਿ ਬਾਬਾ ਸਾਹਿਬ ਬਾਰੇ ਬੋਲਣਾ, ਜਿਹੜੀ ਗਲਤ ਟਿੱਪਣੀ ਕੀਤੀ ਆ, ਉਹਦਾ ਆਹ ਇਲਜ਼ਾਮ ਆ, ਉਹ 'ਤੇ ਆਹ ਧਾਰਾ ਲੱਗਦੀ ਆ, ਆਹ ਸਜ਼ਾ ਮਿਲਦੀ ਆ ਜੀ।